ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਔਰਗੈਂਜ਼ਾ ਦੇ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ, ਜਿਹੜੀ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਹੋਣਗੇ। ਇਹ ਵਾਲਾ ਵੀ ਤੁਹਾਨੂੰ ਟਾਈ ਡਾਈ ਦੇ ਵਿੱਚ ਔਰ ਹੈਂਡ ਵਰਕ ਦਾ ਜਿਹੜਾ ਪੀਸ ਹੋਏਗਾ, ਮਿਲੇਗਾ ਸਿਰਫ ਇੱਕੀ ਸੌ ਨੱਬੇ ਰੁਪਏ ਦੇ ਵਿੱਚ। ਇਹ ਵਾਲਾ ਔਰਗੈਂਜ਼ਾ ਦਾ ਡਿਜ਼ਾਈਨਰ ਦਾ ਪੀਸ ਹੋਏਗਾ, same as a model piece, ਸਿਰਫ ਸੋਲਾਂ ਸੌ ਪੰਜਾਹ ਰੁਪਏ ਦੇ ਵਿੱਚ। ਇਹ ਵਾਲੇ ਪੀਸ ਵੀ ਹੋਣਗੇ ਜਿਹੜੇ ਔਰਗੈਂਜ਼ਾ ਦੇ ਵਿੱਚ ਹੋਣਗੇ। ਇਹ ਵਾਲੇ ਵੀ ਟਾਈ ਡਾਈ ਸਿਮਰ ਦੇ ਵਿੱਚ ਰਹਿਣ ਵਾਲੇ ਹੈਂਡ ਵਰਕ ਦੇ ਪੀਸ ਹੋਣਗੇ, ਜਿਨ੍ਹਾਂ ਦਾ ਪ੍ਰਾਈਸ ਹੋਏਗਾ ਸਿਰਫ ਇੱਕੀ ਸੌ ਪੰਜਾਹ ਰੁਪਏ। ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਸੂਟ ਵੀ ਮਿਲ ਜਾਣਗੇ। ਇਹ ਵਾਲੇ ਤੁਹਾਨੂੰ ਮਿਲ ਜਾਣਗੇ ਸਿਮਰ ਦੇ ਉੱਪਰ ਪ੍ਰਿੰਟਡ ਸ਼ਰਟ ਮਿਲੇਗੀ ਤੇ ਨਾਲ ਪਲੇਨ ਕਰੇਪ ਦੀ ਬਾਟਮ ਮਿਲੇਗੀ। ਇਹ ਵਾਲਾ ਤੁਹਾਨੂੰ ਫੈਬਰਿਕ ਮਿਲੇਗਾ ਜਿਹੜਾ ਕਿ ਛੇ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੋ। ਡਾਈਏਬਲ ਫੈਬਰਿਕ ਰਹਿਣ ਵਾਲਾ। ਇਹ ਵਾਲਾ ਜਿਹੜਾ ਹੋਏਗਾ, ਤੁਹਾਨੂੰ ਪਿਓਰ ਕਰੇਪ ਦੀ ਸ਼ਰਟ ਮਿਲੇਗੀ ਤੇ ਨਾਲ ਪਲੇਨ ਕਰੇਪ ਦੀ ਜਿਹੜੀ ਹੈਗੀ ਆ ਬਾਟਮ ਮਿਲੇਗੀ, ਮੈਚਿੰਗ ਸੂਟ ਹੋਏਗਾ। ਔਰ ਇਹ ਵਾਲੇ ਜਿਹੜੇ ਸੂਟ ਹੋਣਗੇ ਲੇਲਨ ਦੇ ਉੱਪਰ ਹੈਗੇ ਨੇ, ਜਿਨ੍ਹਾਂ ਦੇ ਉੱਪਰ ਨੋਟ ਵਰਕ ਕੀਤਾ ਗਿਆ ਤੇ ਨਾਲ ਤੁਹਾਨੂੰ ਡਿਜ਼ਾਈਨਰ ਦਾ ਦੁਪੱਟਾ ਮਿਲੇਗਾ। ਇਹ ਜਿਹੜੇ ਹੈਗੇ ਸੂਟ ਤੁਹਾਨੂੰ ਇਹ ਵੀ ਫ੍ਰੀ ਸ਼ਿਪਿੰਗ ਦੇ ਨਾਲ ਮਿਲਣ ਵਾਲੇ ਨੇ। ਇਹ ਵਾਲੇ ਜਿਹੜੇ ਸੂਟ ਹੈਗੇ, ਕਰੇਪ ਦੀ ਤੁਹਾਨੂੰ ਫੁੱਲੀ ਐਮਬਰਾਇਡਰ ਜਿਹੜੀ ਸ਼ਰਟ ਮਿਲੇਗੀ, ਨਾਲ ਪਲੇਨ ਕਰੇਪ ਦੀ ਬਾਟਮ ਮਿਲੇਗੀ। ਇਸ ਹੋਏਗਾ ਜਿਹੜਾ ਇਸ ਦਾ ਤਿੰਨ ਹਜ਼ਾਰ ਰੁਪਇਆ ਹੋਏਗਾ, ਫ੍ਰੀ ਸ਼ਿਪਿੰਗ ਦੇ ਨਾਲ ਹੋਏਗਾ। ਮੈਚਿੰਗ ਜਿਹੜਾ ਇਹਦਾ ਕਨਸੈਪਟ ਰਹਿਣ ਵਾਲਾ। ਜੇਕਰ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। ਇਹਨਾਂ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਕਲਰ ਆਪਸ਼ਨ ਵੀ ਮਿਲੇਗੀ। ਜੇਕਰ ਤੁਸੀਂ ਇਕੱਲੀ ਸ਼ਰਟ ਦਾ ਫੈਬਰਿਕ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ, ਕਿੰਨਾ ਵੀ ਬਾਈ ਕਰ ਸਕਦੇ ਹੋ। ਇਹ ਵਾਲੇ ਜਿਹੜੇ ਹੋਣਗੇ ਤੁਹਾਨੂੰ ਜਾਰਜਟ ਦੀ ਜਿਹੜੀ ਕਟ ਵਰਕ ਵਾਲੀ ਜਿਹੜੀ ਤੁਹਾਨੂੰ ਸ਼ਰਟ ਮਿਲੇਗੀ ਤੇ ਇਸ ਦੇ ਨਾਲ ਜਿਹੜੀ ਹੈਗੀ ਆ ਤੁਹਾਨੂੰ ਕਰੇਪ ਦੀ ਬਾਟਮ ਮਿਲੇਗੀ। ਇਹ ਵਾਲੇ ਜਿਹੜੇ ਪੀਸ ਹੋਣਗੇ ਹੈਂਡ ਵਰਕ ਦੇ ਪੀਸ ਹੋਣਗੇ, ਜਿਹੜੇ ਕਿ ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲਣਗੇ ਤੁਹਾਨੂੰ। ਇਹਨਾਂ ਸਭ ਦਾ ਪ੍ਰਾਈਸ ਹੋਏਗਾ ਬਾਈ ਸੌ ਰੁਪਏ ਤੋਂ ਸਟਾਰਟ ਹੋ ਕੇ ਪੈਂਤੀ ਸੌ ਰੁਪਏ ਦੇ ਵਿੱਚ ਹੋਏਗਾ। ਇਹ ਵਾਲੇ ਵੀ ਹੋਣਗੇ ਜਿਹੜੇ ਹੈਂਡ ਵਰਕ ਦੇ ਪੀਸ ਹੋਣਗੇ ਤੇ ਇਹਨਾਂ ਸਭ ਦਾ ਜਿਹੜਾ ਪ੍ਰਾਈਸ ਹੈਗਾ ਉਹ ਸਕਰੀਨ ਦੇ ਉੱਪਰ ਮੈਂਸ਼ਨ ਕੀਤਾ ਗਿਆ ਹੈਗਾ। ਇਹ ਵਾਲਾ ਜਿਹੜਾ ਪੀਸ ਹੋਏਗਾ ਵਿਸਕੋਸ ਔਰਗੈਂਜ਼ਾ ਦਾ ਡਿਜ਼ਾਈਨਰ ਜਿਹਾ ਪੀਸ ਹੈਗਾ, ਬਾਟਮ ਦੇ ਉੱਪਰ ਵੀ ਹੈਗਾ ਜਿਹੜਾ ਵਰਕ ਹੋਏਗਾ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ।